ਸਾਧ ਸੰਗਤ, ਜੋ ਅੱਜ ਤੁਹਾਨੂੰ ਸੁਣਾ ਰਹੇ ਹਾਂ, ਜੀਤ ਸਿੰਘ ਤੁਹਾਡੇ ਨਾਲ ਵਾਰਤਾਲਾਪ ਸਾਂਝੀ ਕਰਦਾ। ਮੇਰਾ ਚੈਨਲ ਹੈ Sidhu 22 ਚੈਨਲ, ਇਹਨੂੰ ਸਬਸਕ੍ਰਾਈਬ ਵੀ ਕਰ ਦਿਓ, ਲਾਇਕ ਵੀ ਕਰ ਦਿਓ ਤੇ ਅੱਗੇ ਸ਼ੇਅਰ ਵੀ ਕਰ ਦਿਓ ਮੇਰੇ ਵੀਰ। ਗੱਲਾਂ ਮੈਂ ਤੁਹਾਨੂੰ ਸੁਣਾਈ ਜਾਇਆ ਕਰੂੰ, ਜਿੰਨੀਆਂ ਕੁ ਮੈਨੂੰ ਆਉਂਦੀਆਂ ਉਨੀਆਂ ਕੁ ਮੈਂ ਤੁਹਾਨੂੰ ਸੁਣਾ ਦਿਆ ਕਰੂੰ। ਤੇ ਮੇਰੇ ਵੀਰ ਦੇਖ ਵੀ ਲਿਆ ਕਰੋ ਤੇ ਅਗਾਂਹ ਸ਼ੇਅਰ ਵੀ ਕਰ ਦਿਆ ਕਰੋ। ਜੋ ਬਾਬਾ ਭਾਈ ਸੁਖਰਾਮ ਦੇ ਸਥਾਨ ਤੇ ਅੱਜ ਸਮਾਂ ਚੱਲ ਰਿਹਾ ਹੈ, ਤੇ ਇਸ ਤੋਂ ਕੁਝ ਸਾਲ ਪਿੱਛੇ ਚੱਲੀਏ, ਉਦੋਂ ਇੱਥੇ ਕਮੇਟੀ ਹੁੰਦੀ ਸੀਗੀ, ਜਸਵੰਤ ਮੈਂਬਰ ਸੈਕਟਰੀ ਹੁੰਦਾ ਸੀ ਤੇ ਪ੍ਰੀਤਮ ਨਾਲ ਪ੍ਰਧਾਨ ਹੁੰਦਾ ਸੀ ਛੋਟਾ, ਤੇ ਪ੍ਰਧਾਨ ਤਾਂ ਸਾਡਾ ਰਣਜੀਤਾ ਹੀ ਕਹਿੰਦੇ ਹੁੰਦੇ ਸੀ। ਫਿਰ ਉਸ ਤੋਂ ਬਾਅਦ ਸਾਡਾ ਪ੍ਰਧਾਨ ਬਣ ਗਿਆ ਸੁਖਦੀਪ ਸਰਪੰਚ। ਪ੍ਰੀਤਮ, ਜੀਤ ਸਿੰਘ, ਜੰਟਾ, ਜੈਲਾ, ਹਰਬੰਸ ਤੇ ਹੋਰ ਗੁਰਮੇਲ ਗੇਲਾ, ਹਰਦੇਵ ਫੌਜੀ, ਨਿਰਮਲ ਜੀਵੇਕਾ ਤੇ ਆਪਣਾ ਮਨਜਿੰਦਰ, ਹੋਰ ਸਾਡੇ ਨਾਲ ਬੱਚੇ ਸਾਰੇ ਜਿੰਨੇ ਵੀ, ਗੁੱਗੂ ਹੋਣੀ, ਸੰਦੀਪ ਡਾਕਟਰ ਕੇ, ਉਰੇ ਹੋਰ ਵੀ ਜਿੰਨੇ ਕਈਆਂ ਦੇ ਨਾਂ ਹੁਣ ਨਹੀਂ ਜਾਣਦੇ, ਗਿਆਨੀ ਲਾਲੇ ਕਾ, ਫੇਰ ਆਪਣਾ ਸੀਰੇ ਦਾ ਮੁੰਡਾ, ਆਪਣਾ ਭਜਨ ਦਾ ਪੋਤਾ, ਉਹਦਾ ਨਾਮ ਹੈ ਬਲਕਾਰਾ, ਤੇ ਜਮੇਰੇ ਦਾ ਮੁੰਡਾ ਚਲਿਆ ਗਿਆ ਰਵੀ ਬਾਹਰ। ਇਹ ਸਾਰੇ ਪੂਰਾ ਮੋਢੇ ਨਾਲ ਮੋਢਾ ਤੇ ਮਾਹਣਾ, ਹਾਂ, ਤੇ ਮੱਖਣ ਸਿੰਘ ਵੀ, ਗੇਲਾ ਵੀ। ਪਹਿਲੀਆਂ 'ਚ ਹਰਦੇਵ ਫੌਜੀ ਹੁਣੀ, ਹਰਦੇਵ ਹੁਣੀ ਵੀ ਸਾਡੇ ਨਾਲ ਰਹੇ ਆ, ਜਗਰਾਜ, ਹਰਦੇਵ, ਇਹਨਾਂ ਨੇ ਵੀ ਬਾਬੇ ਭਾਈ ਸੁਖਰਾਮ ਦੇ ਸਥਾਨ ਤੇ ਬਹੁਤ ਮੋਢਾ ਲਾ ਕੇ ਸੇਵਾ ਕਰੀ ਹੈ। ਇਹ ਫਿਰ ਜਦੋਂ ਕਮੇਟੀ ਬਣ ਗਈ ਨਾ ਸਾਧ ਸੰਗਤ, ਫਿਰ ਇੱਥੇ ਬਹੁਤ ਚੜ੍ਹਦੀ ਕਲਾ ਵਾਲਾ ਕੰਮ ਹੋਣ ਲੱਗ ਗਏ। ਜਿਹੜੀ ਜਿੰਨੀ ਵੀ ਟੁਕੜੀ ਲੱਗੀ ਆਪਣੇ ਵੱਡੇ ਹਾਲ ਨੂੰ, ਦੀਵਾਨ ਹਾਲ ਬਣਾਇਆ ਸੀ ਪਹਿਲਾਂ ਆਪਾਂ, ਅੱਜ ਸੱਚਖੰਡ ਬਣਾਉਣ ਦੀ ਤਿਆਰੀ ਹੈ। ਉਹਨੂੰ ਜਿੰਨੀ ਟੁਕੜੀ ਲੱਗੀ ਆ, ਉਦੋਂ ਇਸ ਕਮੇਟੀ ਦੇ ਥਰੂ ਲੱਗੀ ਹੈ।
ਉਸ ਤੋਂ ਬਾਅਦ ਫਿਰ ਦਰਬਾਰ ਸਾਹਿਬ ਦੇ ਮੂਹਰੇ ਸ਼ੈੱਡ ਪਾਇਆ, ਉਹ ਵੀ ਇਸੇ ਕਮੇਟੀ ਦੇ ਥਰੂ ਹੀ ਲੱਗੀ ਆ। ਉਦੋਂ ਸਾਰੇ ਜੀ ਅਸੀਂ ਸਾਰੇ ਨਾਲ ਸੀ। ਉਹਦੇ ਵਿੱਚ ਅਸੀਂ ਲੱਖ, ਮੈਂ ਅਤੇ ਨਿਰਮਲ ਨੇ ਲੱਖ ਲੱਖ ਰੁਪਈਆ ਵੀ ਆਪਦੇ ਕੋਲੋਂ ਪਾ ਕੇ ਉਹਨੂੰ ਸਿਰੇ ਚਾੜ੍ਹਿਆ ਸੀ। ਚਲੋ 2-3 ਮਹੀਨਿਆਂ ਬਾਅਦ ਲੈ ਵੀ ਲਿਆ ਸੀ, ਐਂ ਤਾਂ ਕੋਈ ਗੱਲ ਨਹੀਂ ਸੀ, ਪਰ ਉਹ ਸਮਾਂ ਇਹੋ ਜਿਹਾ ਸੀ, ਪੈਸੇ ਥੋੜ੍ਹੇ ਸੀ, ਕੰਮ ਵੱਡਾ ਵਿੱਢ ਲਿਆ ਅਤੇ ਉਹਨੂੰ ਸਿਰੇ ਲਾਇਆ। ਫਿਰ ਸਾਡੀ ਵੱਡੀ ਸਾਰੀ ਆਪਣੀ ਜਿੰਨੀ ਇੰਟਰਲੋਕ ਲੱਗੀ ਆ ਵਿਹੜੇ ਦੇ ਵਿੱਚ, ਉਹ ਸਾਰੀ ਇੰਟਰਲੋਕ ਲਵਾਈ। ਫਿਰ ਉਸ ਤੋਂ ਬਾਅਦ ਜਦੋਂ ਆਪਾਂ ਲੰਗਰ ਵਾਸਤੇ ਸ਼ੈੱਡ ਬਣਾਇਆ ਨਾ ਨਹਿਰ ਵਾਲੇ ਪਾਸੇ, ਇਹਦੇ 'ਤੇ ਬਹੁਤ ਜ਼ੋਰ ਲੱਗਿਆ। ਕੰਮ ਬਹੁਤ ਵੱਡਾ ਸੀ ਉਦੋਂ, ਪੈਸੇ ਵੀ ਥੋੜ੍ਹੇ ਸੀ। ਪੈਸੇ ਫਿਰ ਤੋਂ ਅੱਗੇ ਮੈਂ ਸੁਣਾਈ ਆ ਤੁਹਾਨੂੰ ਸਾਰੀ ਗੱਲ, ਪ੍ਰੀਤਮ ਸਿੰਘ ਨੇ ਦਿੱਤੇ, ਲਏ ਵੀ ਨਹੀਂ ਵਾਪਸ। ਹੁਣ ਵੀ ਪੱਥਰ ਲਵਾ ਕੇ ਗਿਆ, ਉਹਦਾ ਆਪਾਂ ਲੱਖ ਕੁ ਰੁਪਈਏ ਦੇ ਨੇੜੇ ਦੇਣਾ, ਉਹ ਵੀ ਕਹਿੰਦਾ ਤੁਸੀਂ ਇੱਕ ਸੇਵਾ ਕਰੋ, ਕੋਈ ਨਹੀਂ ਜਦੋਂ ਮਰਜ਼ੀ ਦੇ ਦਿਓ। ਇਹ ਆ ਉਹ ਪਰਿਵਾਰ। ਫਿਰ ਜਸਵੰਤੇ ਨੇ ਵੀ ਐਵੇਂ ਬਹੁਤ, ਇਹਨੇ ਵੀ 11-11 ਹਜ਼ਾਰ, 21-21 ਹਜ਼ਾਰ ਰੁਪਈਆ ਇਹਨਾਂ ਨੇ ਵੀ ਆਪਣੇ ਜਗ੍ਹਾ ਦੇ ਵਿੱਚ ਪਾਇਆ, ਕਿਉਂਕਿ ਇਹ ਪੈਸਾ ਤਾਂ ਜਿੰਨਾ ਆਪਾਂ ਗੁਰੂ ਦੇ ਘਰ ਦੇ ਉੱਤੇ ਖਰਚਾਂਗੇ ਸਾਧ ਤੱਕ, ਉਨਾ ਹੀ ਪੈਸਾ ਵੱਧਦਾ। ਮੈਂ ਤਾਂ ਇੱਥੇ ਤੁਹਾਨੂੰ ਮੈਂ ਸੱਚੀ ਦੱਸ ਦਿੰਦਾ, ਗੁਰੂ ਘਰ ਦੀ ਮੈਂ ਸੇਵਾ ਕਰਦਾ ਹੁਣ ਮੂਹਰੇ ਲੱਗ ਕੇ। ਬਾਬਾ ਭਾਈ ਸੁਖਰਾਮ ਜੀ ਨੇ ਕਦੇ ਵਾਸਤੇ ਗੰਦਾ ਕੋਈ ਮਤਲਬ ਸੁਪਨਾ ਵੀ ਨਹੀਂ ਆਇਆ ਕੋਈ ਇਸ ਤਰ੍ਹਾਂ ਦਾ ਵੀ ਜੇ ਕੋਈ ਡਰ ਵਾਲਾ ਸੁਪਨਾ ਹੋਵੇ। ਅਤੇ ਬਾਬੇ ਦੇ ਸੇਵਾ ਕਰਦੇ ਆ, ਬਹੁਤ ਚੜ੍ਹਦੇ ਆ, ਕੁਛ ਨਹੀਂ ਲੁਕੋ ਕੇ ਰੱਖਿਆ। ਮਹਾਰਾਜ ਦੀ ਅੱਜ ਕਿਰਪਾ ਵਾ। ਛੋਟੇ ਸੀਗੇ, ਇੱਥੇ ਨਹੀਂ ਸੀ ਕਿਸੇ ਨੇ ਪਛਾਣਨਾ, ਇਹ ਸਮਾਂ ਹੀ ਐਸਾ ਸੀ। ਬੱਚੇ ਬਾਹਰ ਚਲੇ ਗਏ, ਬੱਚੇ ਬਾਹਰ ਜਾਣੇ, ਮਾਲੀ ਹਾਲਤ ਚੰਗੀ ਬਣ ਗਈ ਸਾਧ ਸੰਗਤ। ਅੱਜ ਬੱਚੇ ਸਾਡੇ ਬਾਹਰ ਹੈ, ਉਹਦੀ ਕਿਰਪਾ ਕਰਕੇ ਅਤੇ ਬਸ ਉਹ ਬਾਬੇ ਭਾਈ ਸੁਖਰਾਮ ਦੀ ਕਿਰਪਾ ਦੇ ਨਾਲ ਹੀ ਉਹ ਗਏ ਹੈ। ਉਹਨਾਂ ਦੀ ਕਿਰਪਾ ਦੇ ਨਾਲ ਉਹਨਾਂ ਦਾ ਕੰਮਕਾਰ ਹੈ, ਸੋਹਣਾ ਕੰਮਕਾਰ ਅੱਜ ਵਧੀਆ ਮੌਜਾਂ ਕਰਦੇ ਹੈ ਅਤੇ ਅਸੀਂ ਇੱਥੇ ਸੇਵਾ ਕਰੀ ਜਾਂਦੇ ਹਾਂ ਦੋਏ ਜੀ। ਇਸ ਤਰ੍ਹਾਂ ਕਰਕੇ ਅਤੇ ਉਸੇ ਤਰ੍ਹਾਂ ਹੀ ਸਾਰੇ ਜਸਵੰਤ ਹੁਣੀ, ਉਹ ਵੀ ਸਾਰਾ ਪਰਿਵਾਰ ਬੱਚੇ ਗਏ, ਉਹਨਾਂ ਨੂੰ ਵੀ ਇੱਥੋਂ ਹੀ ਮਿਲਿਆ। ਪ੍ਰੀਤਮ ਵੀ ਇਵੇਂ ਹੀ ਹੈ, ਇਵੇਂ ਹੀ ਜੰਟ ਆ, ਇਵੇਂ ਹੀ ਰਵੀ ਆ, ਸਾਰੇ ਬੰਦੇ, ਕਿਸੇ ਦਾ ਵੀ ਕੋਈ ਜੀਅ ਆ ਜਿਹੜਾ ਨਹੀਂ ਬਾਹਰ ਗਿਆ ਹੋਵੇ, ਸਾਰਿਆਂ ਦੇ ਗਏ ਆ। ਸਾਰੇ ਅੱਜ ਸੌਖੇ ਆ ਸਾਧ ਸੰਗਤ। ਇਹ ਕਾਰਜ ਕਰਨੇ ਕੋਈ ਵੱਡੇ ਔਖੇ ਨਹੀਂ ਹੁੰਦੇ, ਸੌਖੇ ਹੀ ਹੁੰਦੇ ਆ। ਜਿਹੜਾ ਦਾਨ ਹੈ, ਇਹ ਦਾਨ ਬਿਨਾਂ ਕਰਮਾਂ ਤੋਂ, ਬਿਨਾਂ ਦਿਲ ਤੋਂ ਨਹੀਂ ਹੁੰਦਾ। ਪੈਸਾ ਥੇਹਾਂ 'ਚ ਖੁਸਰਿਆਂ ਜਨਾਨਿਆਂ ਕੋਲੇ ਅਤੇ ਗਾਉਣ ਵਾਲਿਆਂ ਕੰਜਰਾਂ ਕੋਲੇ ਬਥੇਰਾ ਪੈਸਾ ਪਿਆ, ਪੈਸੇ ਦੀ ਕੋਈ ਕਮੀ ਨਹੀਂ, ਪਰ ਦੇਣ ਬਾਅਦ ਜਿਹੜਾ ਇਹ ਦਾਨ ਆ, ਕਰਮਾਂ ਦੇ ਅਨੁਸਾਰ ਹੁੰਦਾ, ਦਿਲ ਦੇ ਅਨੁਸਾਰ ਹੁੰਦਾ। ਦਾਨ ਹਰੇਕ ਨਹੀਂ ਕਰ ਸਕਦਾ, ਡੰਨ ਭਰਿਆ ਜਾਂਦਾ। ਸੱਚੇ ਪਾਤਸ਼ਾਹ ਡੰਨ ਨਾ ਭਰਾਵੇ, ਹਸਪਤਾਲਾਂ 'ਚ ਪੁੱਠੇ ਲਟਕਣਾ, ਉੱਤੇ ਗਲੂਕੋਸ਼ ਲੱਗਣੇ, ਦਵਾਈਆਂ ਲੱਗਣੀਆਂ, ਪਤਾ ਨਹੀਂ ਕੀ ਡਾਕਟਰ ਨੇ ਕਹਿ ਦੇਣਾ, ਉਹਦੀ ਦੇਣੇ ਪੈਣੇ ਆ, ਬਲੱਡ ਲਿਆਓ ਉਹ ਦੇਣਾ ਪੈਣਾ। ਅਤੇ ਉਸ ਤੋਂ ਸੱਚੇ ਪਾਤਸ਼ਾਹ ਬਚਾ ਲਏ, ਬਚਾਉਂਦਾ ਵੀ ਹੈਗਾ ਵਾ ਸਾਧ ਸੰਗਤ। ਕਈ ਥਾਂ ਐਸੇ ਆਪਣੇ 'ਤੇ ਕੋਈ ਭਾਣਾ ਵਾਪਰ ਜਾਂਦਾ, ਉਦੋਂ ਕਹਿੰਦੇ ਤੇਰਾ ਦਿੱਤਾ ਲਿਆ ਅੱਗੇ ਆ ਗਿਆ, ਉਦੋਂ ਇਹ ਦਿੱਤਾ ਲਿਆ ਆਉਂਦਾ ਹੁੰਦਾ। ਸੇਵਾ ਕਰੀ, ਆਪਦੇ ਕੰਮ ਛੱਡ ਕੇ ਗੁਰੂ ਦੀ ਸੇਵਾ ਕਰਨੀ।
ਆਪਦੇ ਕੰਮ ਹੋਰ ਕਰਕੇ ਮਾਲੀ ਹਾਲਤ ਵਿੱਚੋਂ ਪੈਸਾ ਧੇਲਾ ਦੇਣਾ, ਜਿੱਥੇ ਕਿਤੇ ਕੰਮ ਅੜਿਆ ਉੱਥੇ ਦੇ ਦਿਓ। ਪੁੱਛੋ ਸਗੋਂ, ਜੇ ਕੋਈ ਭਾਈ ਤੁਹਾਡੇ ਕੰਮ ਅੜਦਾ ਹੋਇਆ ਦੱਸਿਓ। ਪੈਸੇ ਵਾਲਾ ਬੰਦਾ ਤਾਂ ਇੱਥੋਂ ਤਾਈਂ ਗੱਲਾਂ ਪੁੱਛ ਸਕਦਾ ਵੀ ਸਾਧ ਸੰਗਤ ਕਮੇਟੀ ਵਾਲਿਓ, ਜੇ ਕੋਈ ਤੁਹਾਡਾ ਕੰਮ ਅੜ ਜੇ, ਕਿਉਂਕਿ ਤੁਸੀਂ ਸੰਗਤਾਂ ਦੇ ਲਈ ਕਰ ਰਹੇ ਆ, ਕੋਈ ਤੁਸੀਂ ਆਪਦੇ ਘਰ ਦੇ ਵਾਸਤੇ ਨਹੀਂ ਕਰਦੇ। ਤੇ ਛੱਡ ਕੇ ਚਲੇ ਜਾਣਾ ਇੱਥੋਂ, ਰਹਿਣਾ ਕਿਸੇ ਨੇ ਵੀ ਨਹੀਂ, ਅਸੀਂ ਵੀ ਨਹੀਂ ਰਹਿਣਾ ਤੇ ਰਹੇ ਹੋਰ ਵੀ ਨਹੀਂ ਬਜ਼ੁਰਗ ਅੱਗੇ। ਕਿੰਨੇ ਬਜ਼ੁਰਗ ਆਪਣੇ ਭਾਈ ਵਾਲੇ ਚੋਂ ਚਲੇ ਗਏ, ਲਾ ਲਓ ਹਿਸਾਬ। ਰਿਹਾ ਕੋਈ? ਰਹਿਣਾ ਅਸੀਂ ਵੀ ਨਹੀਂ, ਚਲੇ ਜਾਣਾ। ਇੱਥੇ ਯਾਦਾਂ ਰਹਿ ਜਾਣਗੀਆਂ ਵੀ ਆਹ ਸਮੇਂ ਦੇ ਵਿੱਚ ਫਲਾਨੇ ਫਲਾਨੇ ਹੁੰਦੇ ਸੀ, ਉਦੋਂ ਉਹਨਾਂ ਨੇ ਇਸ ਤਰ੍ਹਾਂ ਦਾਨ ਕਰੇ ਸੀ, ਐਂ ਇੱਥੇ ਫਿਰ ਉਹ ਜਗ੍ਹਾ ਬਣਾਈ ਸੀ ਤੇ ਸੰਗਤ ਵਾਸਤੇ। ਅੱਜ ਮੀਂਹ ਪਈ ਜਾਵੇ, ਹਨੇਰੀ ਆਈ ਜਾਵੇ, ਪ੍ਰਸ਼ਾਦਾ ਬਣੀ ਵੀ ਜਾਊ ਤੇ ਛਕਾਉਣ ਵਾਲਾ ਤੇ ਛਕਿਆ ਵੀ ਜਾਊ, ਕਿਉਂਕਿ ਬਹੁਤ ਵੱਡਾ ਸ਼ੈੱਡ ਬਣ ਗਿਆ। ਉੱਥੇ ਇੰਟਰਲੋਕ ਵੀ ਲਵਾਤੀ ਤੇ ਮਹਾਰਾਜ ਨੇ ਪੈਸੇ ਵੀ ਪੂਰੇ ਕਰਤੇ, ਸਾਰਾ ਕੁਛ ਹੀ ਹੋ ਗਿਆ, ਕੋਈ ਕਮੀ ਨਹੀਂ ਛੱਡੀ। ਤੇ ਹੁਣ ਪ੍ਰਕਾਸ਼ ਦਿਹਾੜਾ ਵੀ ਮਨਾਇਆ ਸੀ, ਪ੍ਰਕਾਸ਼ ਦਿਹਾੜਾ ਵੀ ਮਨਾਤਾ ਇੱਥੇ, ਜਲੇਬੀਆਂ, ਬਰਫੀ, ਜੋ ਵੀ ਕੰਮ ਚੱਲਿਆ ਬਹੁਤ ਵਧੀਆ ਚੱਲਿਆ। ਟੂਰਨਾਮੈਂਟ ਵੀ ਹੈ, ਟਰੈਕਟਰ ਵੀ ਬੈਕ ਲਾਈਆਂ ਟਰਾਲੀਆਂ, ਮੁੰਡੇ ਝੂਟਣ ਦੇ ਵਿੱਚ ਵੀ ਉਹਨੇ ਜੋ ਝੂਟਦਾ ਸੀ ਉਹਨੂੰ ਵੀ ਇਨਾਮ ਮਿਲੇ ਆ। ਇਸ ਤਰ੍ਹਾਂ ਟੂਰਨਾਮੈਂਟ ਵੀ ਹੋਇਆ। ਬਾਬਾ ਭਾਈ ਸੁਖਰਾਮ ਦੀ ਤਾਂ ਜੈ ਜੈਕਾਰ ਹੋ ਰਹੀ ਹੈ। ਜਿਹੜਾ ਇੱਥੇ ਸੇਵਾ ਕਰ ਲੂ, ਜਿਹੜਾ ਇੱਥੇ ਦਾਨ ਪੁੰਨ ਕਰ ਲੂ, ਤੇ ਉਹਦਾ ਦਰਗਾਹ ਦੇ ਵਿੱਚ ਹਰਾ ਹੀ ਆ। ਸਾਧ ਸੰਗਤ, ਸਾਧੂ ਕਿਤੇ ਨਹੀਂ ਜਾਂਦੇ ਹੁੰਦੇ, ਇਹ ਨਿਰੰਕਾਰ ਦੇ ਭੇਜੇ ਹੁੰਦੇ ਆ। ਇਹ ਪੁਰੀਆਂ ਦੇ ਵਿੱਚ ਹੀ ਰਹਿੰਦੇ ਆ ਤੇ ਦੁਬਾਰਾ ਦੇਹ ਧਾਰ ਧਾਰ ਕੇ ਦੁਬਾਰਾ ਦੁਬਾਰਾ ਆਉਂਦੇ ਆ ਲੋਕਾਂ ਨੂੰ ਤਾਰਨ ਵਾਸਤੇ। ਤੇ ਜਦੋਂ ਅਖੀਰ ਫਿਰ ਇਹਨਾਂ ਦਾ ਸੱਚਖੰਡ ਦਾ ਜਦੋਂ ਵਾਸਾ ਹੁੰਦਾ ਨਾ, ਫਿਰ ਇਹ ਸੰਸਾਰ ਨੂੰ ਛੱਡਦੇ ਆ। ਪਹਿਲਾਂ ਤਾਂ ਇਹਨਾਂ ਦਾ ਵਾਸਾ ਪੁਰੀਆਂ 'ਚ ਹੁੰਦਾ, ਪੁਰੀਆਂ 'ਚੋਂ ਬੰਦਾ ਜਨਮਦਾ ਰਹਿੰਦਾ ਹੀ ਆ। ਆਪਦੀ ਲੋੜ ਅਨੁਸਾਰ ਕਹਿ ਦਿੰਦੇ ਆ ਵੀ ਅਗਲਾ ਜਾਮਾ ਸਾਡਾ ਬਾਬਾ ਜੀ ਫੇਰ ਆਵੇ ਤੇ ਅਸੀਂ ਸਿੱਖ ਕੌਮ ਦਾ ਘਰ ਬਣਾ ਜਾਈਏ। ਜਿਵੇਂ ਗੁਰੂ ਸੰਤ ਭਿੰਡਰਾਂ ਵਾਲਿਆਂ ਨੇ ਕਿਹਾ ਸੀ, ਉਨਾ ਚਿਰ ਅਸੀਂ ਆਉਂਦੇ ਹੀ ਰਹੀਏ ਜਿੰਨਾ ਚਿਰ ਸਿੱਖ ਕੌਮ ਦਾ ਘਰ ਨਹੀਂ ਬਣ ਜਾਂਦਾ। ਅੱਜ ਆਪਣਾ ਕੋਈ ਘਰ ਵੀ ਹੈ ਨਹੀਂ, ਕੋਈ ਰਾਜਧਾਨੀ ਵੀ ਹੈ ਨਹੀਂ, ਆਪਣੇ ਚੰਗੇ ਕਾਲਜ ਵੀ ਹੈ ਨਹੀਂ ਗੇ, ਆਪਣਾ ਤਾਂ ਭਾਖੜਾ ਡੈਮ ਵੀ ਆਪਣਾ ਨਹੀਂ ਰਿਹਾ। ਬਹੁਤ ਚੰਗੀਆਂ ਚੰਗੀਆਂ ਚੀਜ਼ਾਂ ਖੋਹੀਆਂ ਜਾ ਰਹੀਆਂ ਪੰਜਾਬ 'ਚੋਂ। ਇਹ ਆ ਬਾਬਾ ਭਾਈ ਸੁਖਰਾਮ ਦੇ ਅਸਥਾਨ ਤੇ ਜੋ ਸੇਵਾ ਚੱਲਦੀ ਆ, ਸਾਰੀ ਸੰਗਤ ਕਰਦੀ ਆ। ਇਹਨਾਂ ਸਾਰੇ ਬੰਦਿਆਂ ਨੇ ਉਸ ਟਾਈਮ ਨਗਰ ਕੀਰਤਨ ਵੀ ਸ਼ੁਰੂ ਹੋਇਆ ਜਿਹੜਾ, ਅੱਜ ਉਹਨੂੰ ਵੀ ਸਿਰੇ ਉਸੇ ਤਰ੍ਹਾਂ ਚਲਾ ਰਹੇ ਆ। ਅਨੰਦਪੁਰ ਸਾਹਿਬ ਦੇ ਜਿਹੜੇ ਲੰਗਰ ਚੱਲੇ, ਉਹ ਵੀ ਉਸੇ ਤਰ੍ਹਾਂ ਚਲਾ ਰਹੇ ਆ। ਜਿਹੜੀਆਂ ਮਰਜ਼ਾਦਾਵਾਂ ਬਾਬਾ ਭਾਈ ਸੁਖਰਾਮ ਦੇ ਪਹਿਲੀਆਂ ਚੱਲਦੀਆਂ, ਉਹੀ ਮਰਜ਼ਾਦਾਵਾਂ ਚੱਲਦੀਆਂ। ਇਸ ਤਰ੍ਹਾਂ ਸਾਰੇ ਮੇਰੇ ਵੀਰ ਬਹੁਤ ਚੜ੍ਹਦੀ ਕਲਾ ਦੇ ਨਾਲ ਸੇਵਾ ਕਰ ਰਹੇ ਆ। ਤੇ ਸੱਚੇ ਪਾਤਸ਼ਾਹ ਬਾਬਾ ਭਾਈ ਸੁਖਰਾਮ ਘਾਟਾ ਵੀ ਕਿਸੇ ਨੂੰ ਨਹੀਂ ਰੱਖਦਾ, ਜੋ ਉਹ ਮੰਗਦਾ। ਮੈਂ ਤਾਂ ਹੁਣ ਸਾਧ ਸੰਗਤ ਅਰਦਾਸਾਂ ਕਰਦਾ ਅਨੰਦਪੁਰ ਸਾਹਿਬ ਜਾ ਕੇ, ਫਿਰ ਮਾਤਾਵਾਂ ਤੇ ਸਾਡੇ ਵੀਰੇ ਕਹਿੰਦੇ ਆ, "ਚਾਚਾ ਤੂੰ ਬਾਈ ਤੂੰ ਕਰ ਅਰਦਾਸ।"
ਕਿਉਂਕਿ ਪਹਿਲਾਂ ਤੋਂ ਜਦੋਂ ਵੀ ਲੰਗਰ ਜਦੋਂ ਦੀ ਆਪਣੇ ਚੱਲਣ ਲੱਗਿਆ 2001 ਦੇ ਵਿੱਚ, ਉਸ ਤੋਂ ਸ਼ੁਰੂ ਹੋਇਆ, ਅਰਦਾਸਾਂ ਮੈਂ ਹੀ ਕਰਦਾ ਆਇਆ, ਸਾਰੀਆਂ ਸੰਗਤਾਂ ਦੀਆਂ ਅਰਦਾਸਾਂ ਕਰੀਆਂ, ਜਿੰਨੇ ਬੱਚੇ ਬਾਹਰ ਗਏ ਆ। ਜੇ ਅੱਜ ਜਦੋਂ ਆਪਾਂ ਉਗਰਾਹੀ ਸ਼ੁਰੂ ਕਰਦੇ ਆ ਨਾ, ਉਦੋਂ ਵੀ ਭੰਡਾਰੇ ਚੱਲਦੇ ਆ, ਉਦੋਂ ਵੀ ਕਹਿ ਦਿੰਦੇ ਆ ਕਈ ਤਾਂ ਆ ਕੇ ਪਰਿਵਾਰ ਵੀ, ਯਾਰ ਜੀਤ ਤੂੰ ਸਾਡੀ ਅਰਦਾਸ ਕਰੀਂ। ਕਿਸੇ ਨੇ ਬੱਚੇ ਦੀ ਕਰਾਉਣੀ ਹੈ ਅਤੇ ਕਿਸੇ ਨੇ ਆਪਣੇ ਬਾਹਰ ਜਾਣ ਦੀ ਕਰਾਉਣੀ ਹੈ, ਕਿਸੇ ਨੇ ਕੋਈ ਹੋਰ ਸਾਧਨ ਸੰਦ ਬਲੇਵਾ ਲੈਣ ਦੀ ਕਰਾਉਣੀ ਆ, ਉਹ ਫਿਰ ਉੱਥੇ ਮੈਂ ਕਰਦਾ ਉਹਨਾਂ ਦੇ ਪਰਿਵਾਰਾਂ ਦੇ ਘਰੇ। ਅਤੇ ਸੱਚੇ ਪਾਤਸ਼ਾਹ ਨੂੰ ਡਰ ਕੇ ਜਾਣ ਕੇ ਮੈਂ ਕਹਿੰਦਾ, ਵਾਹਿਗੁਰੂ, ਮੈਂ ਤੈਨੂੰ ਪੂਰਾ ਹਾਜ਼ਰ ਨਾਜ਼ਰ ਜਾਣ ਕੇ ਅਰਦਾਸ ਕਰਦਾ ਨਾ ਵੀ ਮੇਰੇ ਸੱਚੇ ਪਾਤਸ਼ਾਹ ਜੀ ਦੀ ਚੜ੍ਹਦੀ ਕਲਾ ਹੋ ਜੇ, ਸਾਡੀਆਂ ਸੰਗਤਾਂ ਦੀ ਚੜ੍ਹਦੀ ਕਲਾ ਹੋ ਜੇ। ਕੋਈ ਮੈਨੂੰ ਉਪਮਾ ਦੀ ਲੋੜ ਨਹੀਂ, ਮੈਂ ਤਾਂ ਦੁੱਖ ਹੀ ਸਹੇ ਆ। ਜਿੰਨੀਆਂ ਮੈਂ ਅਰਦਾਸਾਂ ਕਰੀਆਂ, ਮੈਂ ਬਿਮਾਰ ਵੀ ਬਹੁਤ ਰਿਹਾ, ਉਹ ਅਰਦਾਸਾਂ ਦਾ ਕਾਰਨ ਹੀ ਰਿਹਾ। ਜਿਹੜਾ ਵਜਨ ਆ ਨਾ, ਫਿਰ ਜਦੋਂ ਕੋਈ ਦਿੰਦਾ ਨਹੀਂ, ਸੁੱਖ ਨਹੀਂ ਪੂਰੀ ਕਰਦਾ, ਅਤੇ ਉਹ ਫਿਰ ਵਜਨ ਸੁੱਖ ਵਾਲਾ 'ਚ ਕਦੇ ਦੇ ਜਾਵਣਾ ਅਤੇ ਲੈ ਜਾਵਣਾ ਹੋ ਜਾਂਦੀ ਹੈ ਵਿਚਾਲੇ ਗੱਲ। ਇਸ ਤਰ੍ਹਾਂ ਕਰਕੇ ਹੁਣ ਮੈਂ ਅਰਦਾਸ ਬਹੁਤ ਘੱਟ ਹੀ ਕਰਦਾ, ਸਾਧ ਸੰਗਤ, ਪਾਠੀ ਤੋਂ ਹੀ ਕਰਾਈ ਦੀ ਹੈ, ਕਿਉਂਕਿ ਇਹ ਵਜਨ ਪੈ ਜਾਂਦਾ, ਸੰਗਤ ਪੂਰੀ ਨਹੀਂ ਉਤਰਦੀ। ਜਦੋਂ ਅਰਦਾਸ ਕਰਾਉਣੀ ਆ ਉਦੋਂ ਬੜਾ ਖੁਸ਼ ਹੁੰਦਾ, ਜਦੋਂ ਦੇਣੀ ਆ ਨਾ, ਦੇਣ ਅਤੇ ਦਾਤ ਜਦੋਂ ਮਿਲ ਜਾਂਦੀ ਹੈ ਅਤੇ ਉਸ ਤੋਂ ਬਾਅਦ ਦਾਨ ਕਰਨਾ ਹੋਵੇ ਜਾਂ ਦੇਣਾ ਹੋਵੇ, ਹੱਥ ਘੁੱਟ ਕੇ ਸੱਜਾ ਹੱਥ ਖੱਬਾ ਹੱਥ ਫੇਰ ਖਿੱਚ ਲੈਂਦਾ ਸੱਜੇ 'ਚੋਂ ਵੀ ਥੋੜ੍ਹੇ ਕਰ ਦੇ। ਐਂ ਕਰਕੇ ਫਿਰ ਉਹ ਦੁੱਖ ਬੰਦੇ 'ਤੇ ਪੈਂਦਾ ਅਰਦਾਸ ਕਰਨ ਵਾਲੇ 'ਤੇ। ਅਤੇ ਮੈਂ ਤਾਂ ਇਹੀ ਕਰਦਾ, ਕੋਈ ਗੱਲ ਨਹੀਂ, ਅਰਦਾਸਾਂ ਵੀ ਹੋਈ ਜਾਣਗੀਆਂ ਸਤਿਗੁਰ ਜੀ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚੋਂ ਲਈ ਵੀ ਚੱਲੋ, ਦੇਈ ਵੀ ਚੱਲੋ, ਇੱਥੇ ਰਹਿਣਾ ਕਿਸੇ ਨੇ ਨਹੀਂ। ਚਾਰ ਯੁੱਗ ਦੇ ਮੇਲੇ ਆ, ਚਾਹੇ ਅਨੰਦਪੁਰ ਦੇ ਮਨਾ ਲਓ, ਚਾਹੇ ਬਾਬਾ ਭਾਈ ਸੁਖਰਾਮ ਜੀ ਦੇ ਮਨਾ ਲਓ, ਚਾਹੇ ਇੱਥੇ ਆਪਾਂ ਹੋਰ ਮੇਲੇ ਮਨਾ ਲਓ, ਇਹ ਆਪਣੇ ਆਉਂਦੇ ਜਾਂਦਿਆਂ ਦੇ ਜ਼ਿੰਦਗੀ ਜਿਉਂਦੀ ਦੇ ਵਿੱਚ ਆਉਂਦੇ ਹੀ ਰਹਿਣੇ ਆ। ਇਹਨਾਂ ਨੂੰ ਮਨਾਈ ਚੱਲੋ, ਸੇਵਾ ਕਰੀ ਚੱਲੋ, ਦਸਵਾਂ ਦਸੌਂਧ ਕੱਢੀ ਚੱਲੋ ਆਪਦੀ ਕਮਾਈ ਦੇ ਵਿੱਚੋਂ। ਕਦੇ ਵੀ ਤੁਸੀਂ ਢਿੱਲੇ ਮੱਠੇ ਨਹੀਂ ਹੁੰਦੇ, ਦਸਵਾਂ ਦਸੌਂਧ ਕੱਢੀ ਚੱਲੋ ਬਸ। ਇਸ ਤਰ੍ਹਾਂ ਸਾਧ ਸੰਗਤ ਐਂ ਕਰਕੇ ਅਤੇ ਬਾਬਾ ਭਾਈ ਸੁਖਰਾਮ ਦਾ ਅਸਥਾਨ ਚੜ੍ਹਿਆ ਹੋ, ਜਿਹੜੇ ਅੱਜ ਨਾ ਐਡੇ ਵੱਡੇ ਵੱਡੇ ਆਪਣੇ ਪ੍ਰੋਗਰਾਮ ਬਣੇ ਆ, ਜਿਹੜਾ ਚੀਜ਼ਾਂ ਬਣਾਈਆਂ, ਉਹ ਸਾਰੀ ਸੰਗਤ ਦੇ ਦਾਨ ਦੇ ਨਾਲ ਹੀ ਬਣੀਆਂ। ਬਾਹਰਲੇ ਦੇਸ਼ ਦੇ ਵਿੱਚੋਂ ਆਪਣੇ ਬੱਚੇ ਘੱਲਦੇ ਆ ਅਤੇ ਆਪਾਂ ਇੱਥੇ ਲਾਈ ਜਾਂਦੇ ਹਾਂ। ਅਤੇ ਪੈਸਾ ਉਹਨਾਂ ਦਾ ਕਿਸੇ ਦਾ ਅਜਾਈਂ ਨਹੀਂ ਜਾਂਦਾ। ਜੇ ਕੋਈ ਕਹੇ ਨਾ ਕੱਲ੍ਹ ਨੂੰ ਵੀ ਅਸੀਂ ਪੈਸੇ ਯਾਰ ਇੰਨੇ ਘੱਲਦੇ ਹਾਂ, ਪਤਾ ਨਹੀਂ ਵਿੱਚੋਂ ਖਾ ਜਾਂਦੇ ਹੋਣਗੇ, ਸਾਧ ਸੰਗਤ, ਵਾਹਿਗੁਰੂ ਬਖਸ਼ੀ ਰੱਖੇ ਸੱਚੇ ਪਾਤਸ਼ਾਹ, ਆਪਦੇ ਘਰੇ ਬਹੁਤ ਕੁਛ ਹੈ, ਬਖਸ਼ੀ ਰੱਖੇ। ਅਤੇ ਪਰ ਇੰਨਾ ਹੀ ਆ ਵੀ ਇਹਦਾ ਬਲ ਲਾਉਣ ਦਾ ਹੀ ਬਖਸ਼ੇ, ਕਿਤੇ ਦਿਲ ਬੇਈਮਾਨ ਨਾ ਹੋਵੇ। ਮੈਂ ਤਾਂ ਇਹੀ ਅਰਦਾਸ ਕਰਦਾ ਹੁੰਦਾ, ਸੱਚਾ ਪਾਤਸ਼ਾਹ ਜਿੰਨਾ ਚਿਰ ਸੇਵਾ ਕਰਨੀ ਆ ਚੜ੍ਹਦੀ ਕਲਾ ਨਾਲ ਕਰਾ ਲਈ, ਜਿੱਦੇ ਕਦੇ ਮਨ ਬੇਈਮਾਨ ਦੀ ਹੋਣ ਸੋਚਣ ਲੱਗੇ ਨਾ, ਪਿੱਛੇ ਹਟ ਜਾਂਗੇ ਬਸ, ਉੱਦੇ ਮੂਹਰੇ ਨਹੀਂ ਆਉਂਦੇ, ਦੁਰਦਸ਼ਾ ਕਰਾ ਕੇ ਨਹੀਂ ਪਿੱਛੇ ਹੋਣਾ। ਚੜ੍ਹਦੀ ਕਲਾ ਨੇ ਸੇਵਾ ਕਰਨੀ ਹੈ ਅਤੇ ਚੜ੍ਹਦੀ ਕਲਾ ਨੇ ਰਹਾਂਗੇ। ਜਿੱਦੇ ਕੋਈ ਮਨ ਦੇ ਵਿੱਚ ਬੇਈਮਾਨੀ ਆਉਣ ਦੀ ਕੋਸ਼ਿਸ਼ ਕਰੀ, ਬੇਈਮਾਨੀ ਦੇ ਵਿੱਚ ਆਉਣ ਦੀ, ਤੇ ਮੈਂ ਤਾਂ ਬੇਈਮਾਨੀ ਨੂੰ ਇਹ ਕਹਿ ਦੂੰਗਾ, ਭਾਗਵਾਨੇ ਤੂੰ ਰਹਿ ਹੁਣ ਤੇ ਮੈਂ ਘਰ ਨੂੰ ਚੱਲਿਆ।
ਇਹ ਆ ਸਾਧ ਸੰਗਤ, ਅਸੀਂ ਤਾਂ ਮੂਹਰੇ ਕੇ ਏਜੰਟ ਆ, ਹੁਣ ਮੇਰੇ ਨਾਲ ਪੂਰੀ ਉਹਦੀ ਮੀਜ਼ਾ ਮਿਲਦੀ ਹੈ, ਸਾਡੀ ਰਾਸ਼ੀ ਵੀ ਰਲਦੀ ਹੈ। ਜਦੋਂ ਅਸੀਂ ਕੋਈ ਪ੍ਰੋਗਰਾਮ ਬਣਾਉਂਦੇ ਹਾਂ, ਇੱਕ ਦੂਜੇ ਦੇ ਨਾਲ ਕਹਿਣਾ, ਉਹਨੇ ਕਹਿਣਾ ਆਪਾਂ ਐਂ ਨਾ ਕਰ ਲਈਏ, ਆਪਾਂ ਨਾ ਕਰ ਲਈਏ। ਫਿਰ ਮੈਨੂੰ ਪੁੱਛਣਾ ਪੈਸੇ ਕਿੰਨੇ ਕੁ ਆਪਣੇ ਕੋਲੇ। ਮੈਂ ਕਹਿਣਾ ਯਾਰ ਤੂੰ ਪੈਸਿਆਂ ਦਾ ਨਾ ਪੁੱਛਿਆ ਕਰ, ਤੂੰ ਕੰਮ ਦੱਸਿਆ ਕਰ ਵੀ ਜਿਹੜਾ ਆਪਣਾ ਕੋਈ ਕਰਨ ਵਾਲਾ ਆਪਾਂ ਕਰੀਏ। ਇੱਕ ਦੇ ਦੋ 11 ਬਣ ਜਾਂਦੇ ਆ। ਇਸ ਤਰ੍ਹਾਂ ਕਾਰਜ ਹੁੰਦੇ ਆ ਗੁਰੂ ਘਰਾਂ ਦੇ। ਜਿੰਨੇ ਵੀ ਸਾਡੇ ਵੀਰ ਆ, ਸਾਡੇ ਨਾਲ ਸੇਵਾ ਕਰਾਉਂਦੇ ਆ, ਸਾਰੇ ਚੜ੍ਹਦੀ ਕਲਾ ਵਾਲੇ ਆ। ਅੱਜ ਤੱਕ ਕਿਸੇ ਨੇ ਸਾਨੂੰ ਇਹ ਨਹੀਂ ਕਿਹਾ ਵੀ ਇੱਥੇ ਰੱਖੋ ਹਿਸਾਬ, ਕਿਉਂਕਿ ਸਾਧ ਸੰਗਤ ਉਹਨਾਂ ਨੂੰ ਪਤਾ ਵੀ ਪੈਸਾ ਲੱਗੀ ਜਾ ਰਿਹਾ। ਗਲਤ ਥਾਂ ਪੈਸਾ ਨਹੀਂ ਲੱਗਦਾ ਆਪਣਾ, ਠੀਕ ਥਾਂ ਲੱਗਦਾ। ਸਮੇਂ ਸਮੇਂ ਦੇ ਅਨੁਸਾਰ ਸਾਰੀਆਂ ਚੀਜ਼ਾਂ ਉੱਥੇ ਬਣੀ ਜਾਂਦੀਆਂ। ਜਿਵੇਂ ਹੁਣ ਉੱਥੇ ਬਿਜਲੀ ਦੋਨਾਂ ਵੱਡੇ ਹਾਲ ਦੇ ਵਿੱਚ ਅਤੇ ਦਰਬਾਰ ਸਾਹਿਬ 'ਚ ਆਪਾਂ ਫਿੱਟ ਕਰਾਉਣੀ ਹੈ। ਹੁਣ ਸੰਗਤ ਨੂੰ ਇਹੀ ਬੇਨਤੀ ਹੈ ਵੀ ਕੋਈ ਗੱਲ ਨਹੀਂ, ਬੇਫਿਕਰ ਹੋ ਜਾਓ, ਕੋਈ ਨਾ ਕੋਈ ਸੇਵਾਦਾਰ ਆ ਹੀ ਜਾਊਗਾ, ਪੈਸੇ ਘੱਲ ਹੀ ਦਊਗਾ ਵੀ ਆਹ ਚੱਕੋ ਦਰਬਾਰ ਸਾਹਿਬ ਦੇ ਵਿੱਚ ਮੈਂ ਸੇਵਾ ਕਰਾਉਣਾ। ਪੈਸਿਆਂ ਦੀ ਕਮੀ ਨਹੀਂ ਕਿਸੇ ਕੋਲੇ, ਬਥੇਰੇ ਪਏ ਆ ਪੈਸੇ, ਦੇਣ ਨਹੀਂ ਬੈਠੀ ਆ ਦੁਨੀਆ। ਕਹਿ ਦੇਣਾ ਕਿਸੇ ਨਾ ਕਿਸੇ ਨੇ ਬਾਬੇ ਭਾਈ ਸੁਖਰਾਮ ਦੇ ਸਥਾਨ 'ਤੇ ਵੀ ਆਹ ਚੱਕੋ, ਲਿਆਓ ਸਮਾਨ ਅਤੇ ਦੋਨਾਂ ਦਾ ਕਰੋ ਤੁਸੀਂ ਉਹਦੇ ਵਿੱਚ ਬਿਜਲੀ ਫਿੱਟ, ਕਿਉਂਕਿ ਜਿਹੜੀ ਉਹ ਹੁਣ ਬਿਜਲੀ ਹੈ ਨਾ, ਕਿਤੇ ਸ਼ਾਰਟ ਹੋ ਕੇ ਅੱਗ ਵੀ ਲੱਗ ਸਕਦੀ ਹੈ, ਤਾਂ ਡਰੀਦਾ ਵੀ ਉਹਨੂੰ ਹੁਣ ਆਪਾਂ ਬਿਜਲੀ ਫਿੱਟ ਕਰਾ ਲਈਏ। ਇਸ ਕਰਕੇ ਸਾਧ ਸੰਗਤ, ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਵੀ ਸੱਚੇ ਪਾਤਸ਼ਾਹ ਦੇ ਦਰਬਾਰ 'ਤੇ, ਬਾਬਾ ਭਾਈ ਸੁਖਰਾਮ ਦੇ ਸਥਾਨ 'ਤੇ ਇਸੇ ਤਰ੍ਹਾਂ ਹੀ ਸੇਵਾ ਕਰੀ ਚੱਲੋ, ਇਸੇ ਤਰ੍ਹਾਂ ਹੀ ਆਪਦੀ ਜ਼ਿੰਦਗੀ ਦੇ ਲਾਹੇ ਖੱਟੀ ਚੱਲੋ। ਇਹ ਸੰਸਾਰ ਤੋਂ ਪਤਾ ਨਹੀਂ ਕਦੋਂ ਕੂਚ ਕਰ ਜਾਣਾ, ਕਦੋਂ ਹੁਕਮਨਾਮੇ ਆ ਜਾਣੇ ਅਤੇ ਚਲੇ ਜਾਣਾ। ਰਹਿਣਾ ਇੱਥੇ ਕਿਸੇ ਨੇ ਨਹੀਂ, ਪੈਰ ਗੱਡੇ ਕਿਸੇ ਨੇ ਨਹੀਂ ਰਹਿਣਾ, ਮਹਾਰਾਜ ਨੇ ਲਈ ਜਾਣੇ ਆ ਜਿਹਦੇ ਲਿਜਾਣੇ ਆ। ਇਹ ਸਵਾਸਾਂ ਦੀ ਪੂੰਜੀ ਦੇ ਨਾਲ ਚੱਲਦਾ ਕੰਮ, ਦੇਹ ਨਾਲ ਤੇਰਾ ਕੋਈ ਨਹੀਂ ਚੱਲਦਾ। ਦੇਹ ਦੇ ਦੁੱਖ ਸੁੱਖ ਤਾਂ ਆਪਾਂ ਨੂੰ ਕਰਮਾਂ ਦੇ ਮਿਲਦੇ ਆ, ਪਿਛਲੇ ਲੈਣੇ ਦੇਣੇ ਦੇ। ਜਿਹੜੀ ਆਪਣੇ ਵਿੱਚ ਆਤਮਾ ਨਾ, ਉਹਨੇ ਸਰਜੀਤ ਰਹਿਣਾ, ਉਹਦੇ 'ਤੇ ਕੋਈ ਧੱਬਾ ਨਾ ਲੱਗਿਆ ਹੋਵੇ ਆਤਮਾ 'ਤੇ, ਵੀ ਉਹ ਫਲਾਨਾ ਬੰਦਾ ਯਾਰ ਐਂ ਕਰ ਗਿਆ, ਉਹਦੀ ਆਤਮਾ ਨੂੰ ਵੀ ਦੁੱਖ ਲੱਗੂਗਾ ਜਦੋਂ ਕੋਈ ਗਲਤ ਕਾਰਜ ਕਰੂ। ਇੱਥੋਂ ਕਥਾ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।